ਚਲੋ।
ਸਿੰਘ ਜੀ ਬੇਦੀ, ਸਾਬਕਾ ਪ੍ਰਧਾਨ ਨਗਰ ਕੌਂਸਲ ਸ੍ਰੀ ਮੁਕਤਸਰ ਸਾਹਿਬ, ਉਹਨਾਂ ਦੇ ਨਿਵਾਸ ਸਥਾਨ ਤੇ ਬੜਾ ਸੁਭਾਗਾ ਦਿਨ ਅੱਜ, ਜੋ ਆਪਣਾ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਤੁਸੀਂ ਕੱਲ੍ਹ ਦੇਖਿਆ ਹੋਊਗਾ, ਮਾਨਯੋਗ ਕੰਵਰਜੀਤ ਸਿੰਘ ਰੋਜ਼ੀ ਬਰਕੰਦੀ ਜੀ ਨੇ ਆਪਦੇ ਪਿੰਡ ਤੋਂ ਹਲਕਾ ਸ੍ਰੀ ਮੁਕਤਸਰ ਸਾਹਿਬ ਦੀ ਭਰਤੀ ਦਾ ਆਗਾਜ਼ ਕੀਤਾ ਹੈ। ਅੱਜ ਅਸੀਂ ਸ਼ਹਿਰ ਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਦੀ ਭਰਤੀ ਦਾ ਸ਼ੁਰੂਆਤ ਕਰਨ ਜਾ ਰਹੇ ਹਾਂ। ਇੱਥੇ ਬਿਰਾਜਮਾਨ ਮਾਨਯੋਗ ਕੰਵਰਜੀਤ ਸਿੰਘ ਰੋਜ਼ੀ ਬਰਕੰਦੀ, ਮੁੱਖ ਸੇਵਾਦਾਰ ਅਤੇ ਜ਼ਿਲ੍ਹਾ ਇੰਚਾਰਜ ਭਰਤੀ ਸੈੱਲ, ਅਤੇ ਜਗਜੀਤ ਸਿੰਘ ਜੀ ਹਣੀ ਫੱਤਲਾ ਚੇਅਰਮੈਨ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਅਕਾਲੀ ਲੀਡਰ ਜਗਤਾਰ ਸਿੰਘ ਜੀ ਪੱਪੀ ਸਰਪੰਚ ਸਾਧੇਵਾਲਾ ਜੀ, ਮਿਹਰਬਾਨ ਸਿੰਘ ਜੀ ਬਰਾੜ ਅਤੇ ਹੋਰ ਵੱਖ-ਵੱਖ ਵਾਰਡਾਂ ਦੇ ਐਮਸੀ ਸਾਹਿਬਾਨ, ਸਰਕਲ ਪ੍ਰਧਾਨ ਸਾਹਿਬਾਨ ਅਤੇ ਇਸ ਵਾਰਡ ਦੇ ਬਹੁਤ ਹੀ ਸਤਿਕਾਰਯੋਗ ਬੀਬੀਆਂ ਭੈਣਾਂ ਤੇ ਵਰਕਰ ਸਾਹਿਬਾਨ ਨੂੰ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋ ਮੈਂ ਬਾਹਲਾ ਸਮਾਂ ਨਾ ਨਹੀਂ ਲੈ- ਨਹੀਂ ਲੈਣਾਗਾ, ਕਿਉਂ ਮਾਨਯੋਗ ਬਰਕੰਦੀ ਸਾਹਿਬ ਨੇ ਜੋ ਵੀ ਆਪਾਂ ਜਿਸ ਤਰ੍ਹਾਂ ਤਰਤੀਬ ਨਾਲ ਆਪਾਂ ਭਰਤੀ ਸ਼ੁਰੂ ਘਰ ਜਾ ਕੇ ਕਿਵੇਂ ਆਪਾਂ ਜੋ ਆਪਣੀ ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ ਬਾਰੇ ਵੀ ਜਾਣਕਾਰੀ ਦੇਣਾ ਹੈ, ਦੇਣੀ ਆ ਤੇ ਭਰਤੀ ਵੀ ਕਰਨੀ, ਉਸ ਬਾਰੇ ਸਾਨੂੰ ਵਿਸਤਾਰ ਨਾਲ ਉਹਨਾਂ ਨੇ ਦੱਸਣਾ ਹੈ। ਮੈਂ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂ ਸਾਡੇ ਬਹੁਤ ਹੀ ਸਤਿਕਾਰਯੋਗ ਜਗਤਾਰ ਸਿੰਘ ਜੀ ਪੱਪੀ ਸਰਪੰਚ ਸਾਧੇ ਵਾਲਾ ਜੀ, ਉਹ ਆਣ ਕੇ ਦੋ ਮਿੰਟ ਵਰਕਰਾਂ ਨੂੰ ਸੰਬੋਧਿਤ ਕਰਨਗੇ। ਬੋਲੇ ਸੋ ਨਿਹਾਲ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਹਾਂ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਤਿਕਾਰਯੋਗ ਮੇਰੇ ਛੋਟੇ ਵੀਰ ਰੋਜ਼ੀ ਬਰਕੰਦੀ ਜੀ, ਹਨੀ ਫੱਤਰਾਂ ਵਾਲਾ ਹਰਪਾਲ ਜੀ ਦੇ ਗ੍ਰਹਿ ਵਿਖੇ ਆਪਾਂ ਸਾਰੇ ਇਕੱਠੇ ਹੋਏ ਆ ਤੇ ਬਹੁਤ ਸਤਿਕਾਰਯੋਗ ਮੇਰੇ ਐਮਸੀ ਸਾਹਿਬਾਨ, ਕਿਉਂਕਿ ਤੁਸੀਂ ਸਾਰੇ ਮੇਨ ਮੇਨ ਬੰਦੇ ਇੱਥੇ ਅੱਜ ਆਏ ਹੋ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬੀਬੀਆਂ ਭੈਣਾਂ ਜੋ ਆਈਆਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਜੋ ਅਕਾਲੀ ਦਲ ਨੇ ਭਰਤੀ ਸ਼ੁਰੂ ਕੀਤੀ ਹੈ ਵੀ ਰੌਲਾ ਪਿਆ ਵਾ, ਅਸੀਂ ਆਏ ਆ, ਬਣਾਤਾ, ਫਲਾਨਾ ਕਰਤਾ। ਵੇਖੋ, ਸੁਖਬੀਰ ਸਿੰਘ ਬਾਦਲ ਪ੍ਰਧਾਨ ਜੀ ਨੇ ਇਹ ਕਿਹਾ ਵੀ ਆਪਦੀ ਭਰਤੀ ਕਰੋ ਤੁਸੀਂ, ਤੁਸੀਂ ਵੀ ਕਰ ਲਓ, ਅਸੀਂ ਵੀ ਕਰ ਲੈਂਦੇ ਹਾਂ, ਉਹ 'ਚ ਕੀ ਖਾਸ ਗੱਲ ਹੈ? ਤੁਹਾਨੂੰ ਕਿਸੇ ਦੀ ਪਰਚੀ ਧੱਕੇ ਨਾਲ ਤਾਂ ਕਿਸੇ ਨੇ ਕੱਟਣੀ ਨਹੀਂਗੀ। ਆਪਾਂ ਭਰਤੀ ਕਰਨ ਆਏ ਆ, ਸਾਡੇ ਸਰਕਲ ਪ੍ਰਧਾਨ ਬੈਠੇ ਆ, ਐਮਸੀ ਸਾਹਿਬਾਨ ਬੈਠੇ ਆ, ਆਪਾਂ ਸਾਰੇ ਮੀਟਿੰਗਾਂ ਵੀ ਕਰਾਂਗੇ ਤੇ ਸਰਕਲ ਪ੍ਰਧਾਨਾਂ ਨੂੰ ਜ਼ਿੰਮੇਵਾਰੀ ਹੈ ਵੀ ਤੁਸੀਂ ਆਪਦੇ ਹਰੇਕ ਵਾਰਡ ਜਾ ਕੇ, ਜਿੱਥੇ ਅਸੀਂ ਵੀ ਨਾਲ ਜਾਵਾਂਗੇ, ਜਿੱਥੇ ਕੋਈ ਪ੍ਰੋਬਲਮ ਆਉਂਦੀ ਹੈ। ਪਰ ਪਹਿਲੀ ਸਭ ਤੋਂ ਹੈ ਜਿਹੜੀ, ਬਾਕੀ ਜ਼ਿਆਦਾ ਤਾਂ ਬਰਕੰਦੀ ਸਾਹਿਬ ਤੁਹਾਨੂੰ ਦੱਸਣਗੇ, ਪਰ ਵੇਖੋ।
ਆਪਾਂ ਆ ਤਿੰਨ ਚਾਰ ਸਾਲਾਂ 'ਚ ਵੇਖ ਲਿਆ ਕੀ ਹਾਲ ਹੋਇਆ। ਸ਼ਾਇਦ ਆਪਣੇ ਚੋਂ ਵੀ ਕਿਸੇ ਨੇ ਬਦਲਾਅ ਲਿਆਂਦਾ ਹੋਵੇ ਉਦੋਂ, ਕਿਉਂਕਿ ਐਂ ਲੱਗਦਾ ਸੀਗਾ ਯਾਰ ਵੀ ਬਦਲਾਅ ਲਿਆਉਣਾ ਜ਼ਰੂਰੀ ਹੈ, ਵੀ ਬਦਲਾਅ ਅਕਾਲੀ ਆ ਗਏ, ਕਾਂਗਰਸੀ ਆ ਗਏ, ਆਪਾਂ ਬਦਲਾਅ ਲਿਆਈਏ। ਪਰ ਇੱਕ ਜਿਹੜੇ ਡਰਾਈਵਰ ਨੂੰ ਗੱਡੀ ਨਾ ਚਲਾਉਣੀ ਹੋਵੇ ਤੇ ਉਹਨੂੰ ਆਪਾਂ ਕਾਰ ਫੜਾ ਦਈਏ, ਉਹ ਫਿਰ ਕਿਸੇ ਨਾ ਕਿਤੇ ਉਹਨੇ ਮਾਰਨੀ ਹੈ। ਤੇ ਪੰਜਾਬ ਦਾ ਹੁਣ ਉਹੀ ਹਾਲ ਹੈ, ਕਿਉਂਕਿ ਇਹ ਭਰਤੀ ਹੈ ਜਿਹੜੀ ਸਾਰੇ ਵਾਰਡ ਵਾਈਜ਼ ਤੁਸੀਂ, ਕਿਉਂਕਿ ਤੂੰ ਤੁਹਾਡੀ ਜ਼ਿੰਮੇਵਾਰੀ ਹੈ ਇਹ। ਇਹ ਕਿਸੇ ਇਕੱਲੇ ਨਹੀਂ ਵੀ ਰੋਜ਼ੀ ਬਰਕੰਦੀ ਜਾਂ ਹਨੀ ਫੱਤਣ ਵਾਲਾ ਦੀ ਇਹ ਜ਼ਿੰਮੇਵਾਰੀ ਹੈ ਜਾਂ ਹਰਪਾਲ ਦੀ ਜ਼ਿੰਮੇਵਾਰੀ ਹੈ ਇਹ। ਤੁਸੀਂ ਆਪ ਸੁਖਬੀਰ ਸਿੰਘ ਬਾਦਲ, ਰੋਜ਼ੀ ਬਰਕੰਦੀ ਬਣ ਕੇ ਕੰਮ ਕਰਨਾ ਵੀ, ਕਿਉਂਕਿ ਇਹ ਭਰਤੀ ਨਾਲ ਹੀ ਸਾਰੀ ਗੱਲ ਬਣਨੀ ਆਪਣੀ। ਵੇਖੋ ਆਪਣੀ ਜੇ ਪੰਜਾਹ ਲੱਖ ਭਰਤੀ ਹੋ ਜਾਂਦੀ ਹੈ ਤੇ ਗੱਲ ਕਿੱਥੇ ਜਾਣੀ ਹੈ, ਕਿੱਧਰ ਜਾਊਗੀ ਸਰਕਾਰ ਆਪਣੀ ਅਗਲੀ? ਕੌਣ ਰੋਕ ਸਕਦਾ? ਨਾ ਕੋਈ ਕਾਂਗਰਸ ਰੋਕ ਸਕਦੀ ਹੈ, ਨਾ ਕੋਈ ਆਪ ਵਾਲੇ। ਕੰਮ ਤਾਂ ਕਿਸੇ ਨੇ ਕੀਤਾ ਨਹੀਂ। ਆ ਬਜ਼ੁਰਗ ਪੁਰਾਣੇ ਬੈਠੇ ਆ, ਮੈਨੂੰ ਐਂ ਦੱਸ ਦਿਓ ਵੀ ਬਾਦਲ ਸਾਹਿਬ ਤੋਂ ਵੱਧ ਕੰਮ ਕਿਹਨੇ ਕੀਤੇ ਆ? ਜੇ ਕਿਸੇ ਨੇ ਕੀਤੇ ਆ ਤਾਂ ਕੋਈ ਲੋੜ ਹੀ ਨਹੀਂ ਭਰਤੀ ਕਰਨ ਦੀ ਆਪਾਂ ਨੂੰ। ਇਸ ਕਰਕੇ ਕੰਮਾਂ ਦੀ ਕਦਰ ਕਰਿਆ ਕਰੀਏ ਤਾਂ ਆਪਾਂ ਨੂੰ ਚੰਗੀ ਗੱਲ ਹੈ। ਆਪਾਂ ਵੋਟਾਂ ਪਾ ਕੇ ਬੰਦੇ ਨੂੰ ਬਣਾ ਦਿੰਦੇ ਆ। ਹੁਣ ਮੈਨੂੰ ਐਂ ਦੱਸ, ਆਹ ਬੈਠਾ ਰੋਜ਼ੀ ਬਰਕੰਦੀ, ਦੱਸੋ ਯਾਰ ਕਿਹਦੇ ਕੰਮ ਨਹੀਂ ਆਉਂਦਾ? ਕੋਈ ਗਰੀਬ, ਕੋਈ ਅਮੀਰ, ਕੋਈ ਮਾੜਾ, ਕੋਈ ਚੰਗਾ, ਜਿੰਨੀ ਜੋਗਾ ਤੇ ਆਪਾਂ ਬਣਾ ਦਿੰਦੇ ਐਮਐਲਏ ਚੱਕ ਕੇ ਮੁੜ ਕੇ ਵੀ ਵੋਟਾਂ ਜੋ ਨਹੀਂ ਬਈ ਐਤਕੀ ਤਾਂ ਬਦਲਾਅ ਲਿਆਉਣਾ। ਇਸ ਕਰਕੇ ਮੁੜ ਕੇ ਅਗਲੇ ਦਾ ਵੀ ਬੰਦੇ ਦਾ ਮਨ ਥੋੜਾ ਜਿਹਾ ਹੋ ਜਾਂਦਾ ਯਾਰ ਵੀ ਵੋਟ ਤਾਂ ਪੈਂਦੀ ਨਹੀਂ, ਕੀ ਕੰਮ ਕਰੀਏ। ਇੱਕ ਹੁੰਦਾ ਬੰਦੇ ਨੇ ਯਾਰ ਪਾਈਆਂ ਲੋਕਾਂ ਨੇ ਵੋਟਾਂ, ਆਪਾਂ ਨੂੰ ਵੋਟਾਂ ਘੱਟ ਨਹੀਂ ਪਾਈਆਂ, ਆਪਣੀ ਸੰਗਤ ਨੇ ਉਨੀਆਂ ਹੀ ਠੋਕੀਆਂ ਵੋਟਾਂ ਆਪਾਂ ਨੂੰ ਪੰਜਾਹ ਹਜ਼ਾਰ ਹੀ।
ਚਾਚਾ ਜੀ, ਉਹ ਚਾਚਾ ਜੀ, ਆਪਾਂ ਕਿਹਾ ਵੀ ਜੇ ਐਤਕੀ ਨਾਰਾ ਸੁਣਨਗੇ ਆਪਣੀ, ਆਪਾਂ ਵੀ ਚੁਟਕਲੇ ਸੁਣ ਸਿੱਖ ਕੇ ਆ।
ਹਾਂ ਅੱਛਾ ਹਾਂ, ਇਹ ਗੱਲ ਸਹੀ ਹੈ ਵੀ ਹੁਣ ਤੁਹਾਨੂੰ ਅਸੀਂ ਪਰ ਆਹ ਨਹੀਂ ਕਹਿਣਾ ਵੀ ਨੀਲੇ ਕਾਰਡ ਬਣਾਵਾਂਗੇ, ਅਸੀਂ ਤੁਹਾਨੂੰ ਚੁਟਕਲੇ ਸੁਣਾ ਕੇ ਆਪਦਾ ਮੁਰਜਾ ਕਰਾਂਗੇ ਤੇ ਮਾਰ ਕੇ ਤਾੜੀਆਂ ਤੁਹਾਨੂੰ ਤੋੜ ਦਿਆ ਕਰੋ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਭਰਤੀ ਅੱਜ ਤੋਂ ਜਿਹੜੀ ਹੈ ਸ਼ੁਰੂ ਕਰਨ ਲੱਗੇ ਆਪਾਂ ਬੇਦੀ ਸਾਹਿਬ ਦੇ ਘਰ ਤੋਂ। ਹੁਣ ਇਸ ਤੋਂ ਬਾਅਦ ਚਲੋ ਬਿੰਦਰ ਜੀ ਦੱਸਣਗੇ ਕੀ ਕਰਨਾ।
ਸਾਡੇ ਬਹੁਤ ਸਤਿਕਾਰਯੋਗ ਜਗਜੀਤ ਸਿੰਘ ਜੀ ਹਨੀ ਫੱਤਣਾ ਚੇਅਰਮੈਨ ਸਾਹਿਬ ਨੂੰ ਬੇਨਤੀ ਕਰਦਾ ਕਿ ਦੋ ਮਿੰਟ ਤੱਕ ਸੰਗਤਾਂ ਦੇ ਦਰਸ਼ਨ ਕਰਨਗੇ। ਬਰਾੜ ਸਾਹਿਬ।
ਮੇਰੇ ਵੱਡੇ ਵੀਰ ਬਾਈ ਹਰਪਾਲ ਸਿੰਘ ਜੀ ਬੇਦੀ, ਸਾਬਕਾ ਪ੍ਰਧਾਨ ਨਗਰ ਕੌਂਸਲ ਦੇ ਗ੍ਰਹਿ ਵਿਖੇ ਅੱਜ ਸ਼੍ਰੋਮਣੀ ਅਕਾਲੀ ਦਲ ਸ਼ਹਿਰੀ ਦੀ ਕਮੇਟੀ ਦੀ ਪ੍ਰਧਾਨਗੀ ਕਰ ਰਹੇ ਮੇਰੇ ਵੱਡੇ ਵੀਰ ਬਾਈ ਰੋਜ਼ੀ ਬਰਕੰਦੀ ਜੀ, ਸਾਬਕਾ ਐਮਐਲਏ ਸਾਹਿਬ, ਮੇਰਾ ਵੱਡਾ ਬਾਈ ਪੱਪੀ ਥਾਂਦੇ ਵਾਲਾ ਜੀ, ਦਰਜਾ ਬਦਰਜਾ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਸਮੁੱਚੀ ਸੀਨੀਅਰ ਲੀਡਰਸ਼ਿਪ, ਮੇਰੇ ਪੱਤਰਕਾਰ ਵੀਰ ਤੇ ਸਾਹਮਣੇ ਬੈਠੇ ਸ਼੍ਰੋਮਣੀ ਅਕਾਲੀ ਦਲ ਦੇ ਅਤੀ ਸਤਿਕਾਰਯੋਗ ਐਮਸੀ ਸਾਹਿਬਾਨ, ਸੀਨੀਅਰ ਵਰਕਰ ਸਾਥੀ ਸਾਹਿਬਾਨ, ਸਾਰਿਆਂ ਨੂੰ ਫਤਿਹ ਬੁਲਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦਾ ਆਗਾਜ਼ ਹੈ ਜਿਹੜਾ ਉਹ ਵੀਰੋ ਕੱਲ ਪਿੰਡ ਬਾਦਲ ਵਿਖੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਬਕਾ ਪ੍ਰਧਾਨ ਸਾਹਿਬ ਨੇ ਆਪਣੀ ਪਹਿਲੀ ਜਿਹੜੀ ਪਰਚੀ ਆ ਉਹ ਕੱਟ ਕੇ ਕੀਤਾ।
ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਇਹ ਵੀਹ ਤਰੀਕ ਤੋਂ ਭਰਤੀ ਸ਼ੁਰੂ ਹੋਈ ਆ ਤੇ ਅਗਲੇ ਮਹੀਨੇ ਦੀ ਵੀਹ ਤਰੀਕ ਵੀਹ ਫਰਵਰੀ ਤੱਕ ਚੱਲਣੀ ਆ। ਇਸੇ ਤਰ੍ਹਾਂ ਸ਼੍ਰੀ ਮੁਕਤਸਰ ਸਾਹਿਬ ਹਲਕੇ ਦੀ ਭਰਤੀ ਵੀ ਕੱਲ ਸਾਬਕਾ ਵਿਧਾਇਕ ਬਰਕੰਦੀ ਸਾਹਿਬ ਦੇ ਪਿੰਡੋਂ ਸ਼ੁਰੂ ਕੀਤੀ ਸੀ ਤੇ ਸ਼ਹਿਰ ਦੇ ਵਿੱਚ ਅੱਜ ਆਪਾਂ ਬੇਦੀ ਸਾਹਿਬ ਦੇ ਗ੍ਰਹਿ ਵਿਖੇ ਇਕੱਤਰ ਹੋ ਕੇ ਭਰਤੀ ਕਰਨ ਜਾ ਰਹੇ ਹਾਂ। ਸਮੇਂ-ਸਮੇਂ ਤੇ ਸ਼੍ਰੋਮਣੀ ਅਕਾਲੀ ਦਲ ਆਪਣਾ ਕਾਡਰ ਹੋਰ ਮਜ਼ਬੂਤ ਕਰਨ ਲਈ ਭਰਤੀ ਕਰਦਾ ਰਿਹਾ। ਮੈਂ ਅੱਗੇ ਅੱਜ ਪਿੰਡ ਰੂੜਿਆਂ ਵਾਲੀ ਸਵੇਰੇ ਪ੍ਰੋਗਰਾਮ ਸੀ, ਮੈਂ ਦੱਸਿਆ ਕਿ ਮੈਂ ਜਦੋਂ ਸਕੂਲ 'ਚ ਪੜ੍ਹਦਾ ਹੁੰਦਾ ਸੀ ਦੋ ਰੁਪਏ ਦੀ ਪਰਚੀ ਹੁੰਦੀ ਸੀ ਤੇ ਬਾਦਲ ਸਾਹਿਬ ਨੇ ਉਦੋਂ ਜਿਸ ਤਰ੍ਹਾਂ ਆਪਾਂ ਅੱਜ ਇਕੱਠੇ ਹੋਏ ਆ, ਉਦੋਂ ਕੋਈ ਬਾਹਲੇ ਸਾਧਨ ਵੀ ਨਹੀਂ ਸੀ, ਨਾ ਤਾਂ ਸੋਸ਼ਲ ਮੀਡੀਆ ਸੀ, ਉਦੋਂ ਇਕੱਤਰ ਹੋਣਾ। ਔਰ ਉਸ ਤੋਂ ਬਾਅਦ ਉਸ ਵੇਲੇ ਜਿਹੜੇ ਪ੍ਰਧਾਨ ਸੀ ਜਸਬੀਰ ਸਿੰਘ ਕੱਖਾਂ ਵਾਲੀ ਸੀ। ਉਸ ਤੋਂ ਬਾਅਦ ਨੱਬੇ ਦੇ ਦਹਾਕੇ ਦੇ ਵਿੱਚ ਵੱਡੇ ਬਰਕੰਦੀ ਸਾਹਿਬ ਪ੍ਰਧਾਨ ਬਣੇ ਜ਼ਿਲ੍ਹੇ ਦੇ, ਤੇ ਭਾਈ ਮਹਾ ਸਿੰਘ ਹਾਲ ਦੇ ਵਿੱਚ ਉਦੋਂ ਵੱਡੀ ਮੀਟਿੰਗ ਰੱਖਣੀ, ਤਿੰਨ ਚਾਰ ਹਜ਼ਾਰ ਬੰਦੇ ਦਾ ਇਕੱਠ ਹੋਣਾ ਵਰਕਰਾਂ ਦਾ, ਤੇ ਪੰਜ ਰੁਪਏ ਉਸ ਵੇਲੇ ਜਿਹੜੀ ਭਰਤੀ ਦੀ ਪਰਚੀ ਸੀ ਉਹਦੀ ਫੀਸ ਰੱਖੀ। ਤੇ ਕਿਸੇ ਪਿੰਡ ਦੇ ਵਰਕਰ ਨੇ ਕਿਹਾ, ਬਾਦਲ ਸਾਹਿਬ ਇਹ ਤਾਂ ਇੱਕ ਜਥੇਦਾਰ ਨੂੰ ਦੇ ਦਿਆ ਕਰੋ, ਪੰਜ ਸੌ ਦੀ ਉਹ ਆਉਂਦੀ ਆ, ਉਹਨਾਂ ਨੂੰ ਇਹ ਕਿਤੇ ਪੈਸੇ ਇਕੱਠੇ ਕਰਦੇ ਆ। ਤੇ ਬਾਦਲ ਸਾਹਿਬ ਦੇ ਮੈਨੂੰ ਸ਼ਬਦ ਅੱਜ ਵੀ ਯਾਦ ਆ, ਉਹ ਕਹਿੰਦੇ ਵੀ ਬੰਦਾ ਘੋੜੇ ਤੇ ਜਿਹੜੇ ਤੇ ਸ਼ਰਤ ਲਾ ਲੇ ਨਾ ਉਹਦੀ ਖੈਰ ਮੰਗਦਾ। ਤੁਹਾਡੀ ਪਰਚੀ ਮੈਂ ਅਕਾਲੀ ਦਲ ਦੀ ਕੱਟਤੀ, ਤੁਸੀਂ ਅਕਾਲੀ ਦਲ ਦੀ ਖੈਰ ਮੰਗੋਗੇ ਵੀ ਸਾਡੀ ਪਾਰਟੀ ਤਰੱਕੀ ਕਰੇ। ਸੋ ਇਸ ਤਰ੍ਹਾਂ ਦੇ ਸਮੇਂ ਆਏ। ਅਕਾਲੀ ਦਲ ਦਾ ਜਿਹੜਾ ਕੇਡਰ ਅੱਜ ਵੀ ਉਵੇਂ ਹੀ ਮਜ਼ਬੂਤ ਆ। ਬੇਸ਼ੱਕ ਅੱਠ ਸਾਲ ਹੋ ਗਏ ਆਪਾਂ ਨੂੰ ਸਰਕਾਰ ਤੋਂ ਬਾਹਰ, ਲੇਕਿਨ ਕਿਤੇ ਆਪਾਂ ਰੈਲੀ, ਰੋਸ ਮੁਜ਼ਾਹਰਾ, ਧਰਨਾ, ਆਪਣੇ ਕਿਸੇ ਵਰਕਰ ਲੀਡਰ ਨਾਲ ਧੱਕਾ ਹੁੰਦਾ ਤੇ ਕੋਈ ਵੀ ਹਲਕਾ ਇੰਚਾਰਜ ਪੰਜਾਬ 'ਚ ਐਸਾ ਨਹੀਂ ਵੀ ਇੱਕ ਘੰਟੇ ਦੇ ਵਿੱਚ ਜੇ ਪੰਜ ਸੱਤ ਸੌ ਹਜ਼ਾਰ ਬੰਦੇ ਦੀ ਗੈਦਰਿੰਗ ਨਾ ਕਰ ਸਕਦਾ ਹੋਵੇ। ਕਿਉਂ ਆ? ਕਿਉਂਕਿ ਆਪਣੀ ਪਾਰਟੀ ਦੀ ਜਿਹੜੀ ਜੜ੍ਹ ਆ, ਨੀਂਹ ਆ, ਵਰਕਰ ਆ, ਉਹ ਮਜ਼ਬੂਤ ਆ। ਆਮ ਆਦਮੀ ਪਾਰਟੀ ਇੱਕ ਨੇਰੀ ਦੇ ਬੁੱਲੇ ਵਾਂਗੂ ਆਈ ਆ, ਹਜੇ ਤੱਕ ਇਹਨਾਂ ਤੋਂ ਆਪਦਾ ਪਿੰਡ ਲੈਵਲ, ਬੂਥ ਲੈਵਲ ਤੇ ਜਾਂ ਕੋਈ ਜ਼ਿਲ੍ਹੇ ਪੱਧਰ ਤੇ ਕੇਡਰ ਹੀ ਨਹੀਂ ਬਣ ਸਕਿਆ। ਹੁਣ ਬਣਨਾ ਹੀ ਕੀ ਆ, ਕਿਉਂਕਿ ਝਾੜੂ ਉਹਦਾ ਤੀਲਾ ਤੀਲਾ ਹੋ ਗਿਆ, ਖਿੱਲਰ ਗਿਆ ਉਹਦਾ ਸਮਾਨ ਤਾਂ। ਸੋ ਇਸ ਕਰਕੇ ਤੁਹਾਨੂੰ ਬੇਨਤੀ ਕਰਨ ਆਏ ਆ ਕਿ ਮਾਵਾਂ ਭੈਣਾਂ ਦੇ ਕੰਮ, ਕੀ ਮਜ਼ਦੂਰਾਂ ਦੇ, ਕੀ ਕਿਸਾਨਾਂ ਦੇ, ਵਪਾਰੀਆਂ ਦੇ, ਨੌਜਵਾਨਾਂ ਦੇ ਜੇ ਕੋਈ ਕੰਮ ਕੀਤੇ ਤਾਂ ਬਾਦਲ ਸਾਹਿਬ ਨੇ ਕੀਤੇ ਆ। ਜਿਵੇਂ ਅੱਜ ਤੁਹਾਡੇ ਇੱਥੇ ਅਸੀਂ ਬੈਠੇ ਆ ਤੇ ਬਾਦਲ ਸਾਹਿਬ ਨੇ ਇਸੇ ਤਰ੍ਹਾਂ ਇਹਨਾਂ ਗਲੀਆਂ ਦੇ ਵਿੱਚ ਆ ਕੇ ਸੰਗਤ ਦਰਸ਼ਨ ਕੀਤੇ ਆ, ਤੇ ਜੋ ਕੁਝ ਤੁਸੀਂ ਲਿਖ ਕੇ ਦੇ ਦਿੰਦੇ ਸੀ ਉਹ ਇੰਨ ਬਿੰਨ ਬਾਦਲ ਸਾਹਿਬ ਉਹ ਲਾਗੂ ਕਰ ਦਿੰਦੇ ਸੀ ਵੀ ਠੀਕ ਆ ਬਈ ਇੰਨੇ ਲੱਖ ਦੀ, ਇੰਨੇ ਕਰੋੜ ਦੀ ਗ੍ਰਾਂਟ ਮੁਕਤਸਰ ਹਲਕੇ ਨੂੰ ਦੇ ਕੇ ਚੱਲੇ ਆ। ਸੋ ਤਕੜੇ ਹੋਈਏ। ਮੇਲੇ ਮਾਘੀ ਦੀ ਕਾਨਫਰੰਸ ਨੇ ਦੱਸਤਾ ਕਿ ਪਿਛਲੇ ਵਾਰੀ ਨਾਲੋਂ ਡੇਢਾ ਪੰਡਾਲ ਲਾਇਆ ਸੀ, ਤੇ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਇੰਨੀਆਂ ਅਕਾਲੀ ਦਲ ਦੀਆਂ ਰੈਲੀਆਂ ਵੇਖੀਆਂ, ਬਾਰਾਂ ਵਜੇ ਕਦੇ ਅਕਾਲੀ ਦਲ ਦੀ ਕਾਨਫਰੰਸ ਅੱਜ ਤਾਈਂ ਨਹੀਂ ਭਰੀ।
ਸੋ ਨਿਹਾਲ।
ਡੇਢ ਵਜੇ ਤਾਈਂ ਵੱਡੀ ਲੀਡਰਸ਼ਿਪ ਬੋਲਣ ਨਹੀਂ ਸੀ ਲੱਗਦੀ, ਕਿਉਂਕਿ ਪੰਡਾਲ ਡੇਢ ਵਜੇ ਭਰਦਾ ਸੀ ਤੇ ਇਸ ਵੇਲੇ ਬਾਰਾਂ ਵਜੇ ਪੰਡਾਲ ਦੇ ਵਿੱਚ ਵੜਨ ਨੂੰ ਥਾਂ ਹੈ ਨਹੀਂ ਸੀਗੀ। ਜਿਵੇਂ ਪੁਰਾਣੇ ਮੇਲਾ ਮਾਘੀ ਲੱਗਦੇ ਸੀ ਨਾ ਚਾਲੀ ਚਾਲੀ ਸਾਲ ਪਹਿਲਾਂ, ਬਜ਼ੁਰਗ ਦੱਸਦੇ ਹੁੰਦੇ ਆ ਵੀ ਤਿਲ ਸਿੱਟਣ ਨੂੰ ਥਾਂ ਨਹੀਂ ਸੀ ਹੁੰਦੀ, ਉਸੇ ਤਰ੍ਹਾਂ ਐਤਕੀ ਅਕਾਲੀ ਦਲ ਦੀ ਰੈਲੀ ਸੀ। ਜਿਹੜੇ ਵੀ ਤੁਹਾਡੇ ਚੋਂ ਸੱਜਣ ਗਏ ਆ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਬਾਰਾਂ ਵਜੇ ਐ ਪੂਰਾ ਭਰ ਗਿਆ ਸੀਗਾ। ਸੋ ਤਕੜੇ ਹੋ ਕੇ ਆਪਾਂ ਮਿਹਨਤ ਕਰੀਏ ਅਕਾਲੀ ਦਲ ਲਈ। ਪੌਣੇ ਕੁ ਦੋ ਸਾਲ ਦਾ ਸਮਾਂ ਬਾਕੀ ਆ ਤੇ ਰਾਜ ਤੁਹਾਡਾ ਆ ਜਾਣਾ, ਜੋ ਮੰਗੋਗੇ ਅੱਗੇ ਵਾਂਗੂ ਉਹੀ ਮਿਲਿਆ ਕਰੂਗਾ। ਸੋ ਇੰਨਾ ਕੁਝ ਕਹਿੰਦਾ ਹੋਇਆ ਮੈਂ ਜਿੰਨੀ ਵੀ ਸੰਗਤ ਆਈ ਆ, ਸ਼ਹਿਰ ਦੇ ਪਤਵੰਤੇ ਸੱਜਣ ਆਏ ਹੋ, ਸਾਰੀ ਲੀਡਰਸ਼ਿਪ ਦਾ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਬੇਦੀ ਸਾਹਿਬ ਦਾ ਖਾਸ ਕਰਕੇ ਧੰਨਵਾਦ, ਕਿਉਂਕਿ ਬੜੇ ਜੁਝਾਰੂ ਇਹ ਲੀਡਰ ਆ ਆਪਣੇ ਹਲਕੇ ਦੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਰਾੜ ਸਾਹਿਬ ਜਿੰਦਾਬਾਦ। ਬਰਾੜ ਸਾਹਿਬ ਜਿੰਦਾਬਾਦ।
ਹੁਣ ਮੈਂ ਬੇਨਤੀ ਕਰਾਂ, ਜਿਨ੍ਹਾਂ ਦੇ ਨਿਵਾਸ ਸਥਾਨ ਤੇ ਆਪਾਂ ਅੱਜ ਇਕੱਠੇ ਹੋਏ ਆ, ਜਿੱਥੋਂ ਅੱਜ ਸ੍ਰੀ ਮੁਕਤਸਰ ਸਾਹਿਬ ਸ਼ਹਿਰੀ ਦੀ ਅੱਜ ਭਰਤੀ ਦੀ ਜਿਹੜਾ ਆਗਾਜ਼ ਹੋ ਰਿਹਾ, ਸ਼ੁਰੂਆਤ ਹੋ ਰਹੀ ਹੈ, ਮਾਨਯੋਗ ਕੰਵਰ ਰੋਜ਼ੀ ਬਰਕੰਦੀ ਜੀ, ਸਮੁੱਚੀ ਲੀਡਰਸ਼ਿਪ ਨੇ ਉਹਨਾਂ ਨੂੰ ਕਰਨਾ ਹੈ, ਸ਼ੁਰੂਆਤ ਕਰਨੀ ਹੈ। ਦੋ ਪਰਚੀਆਂ ਕੱਟ ਕੇ ਸ਼ੁਰੂਆਤ ਕੀਤੀ ਜਾਊਗੀ। ਮੈਂ ਹਰਪਾਲ ਸਿੰਘ ਜੀ ਬੇਦੀ ਨੂੰ ਬੇਨਤੀ ਕਰਾਂ, ਆਈ ਹੋਈ ਸੰਗਤ ਨੂੰ, ਆਈ ਹੋਈ ਲੀਡਰਸ਼ਿਪ ਨੂੰ ਜੀ ਆਇਆਂ ਕਹਿਣਗੇ ਬੇਦੀ ਸਾਹਿਬ।
ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਰੋਜ਼ੀ ਬਰਕੰਦੀ ਜੀ, ਹਨੀ ਫੱਤਣ ਵਾਲਾ ਜੀ, ਪੱਪੀ ਬਰਾੜ ਜੀ, ਮਿਹਰਬਾਨ ਜੀ ਤੇ ਸਮੁੱਚੀ ਅਕਾਲੀ ਦਲ ਦੀ ਲੀਡਰਸ਼ਿਪ, ਸਾਹਮਣੇ ਬੈਠੀ ਮੇਰੇ ਗੁਰੂ ਪਿਆਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਹਨੀ ਵੀਰ ਨੇ ਤੁਹਾਨੂੰ ਸਾਰੀਆਂ ਗੱਲਾਂ ਦੱਸੀਆਂ, ਉਹਨਾਂ ਬਾਰੇ ਵੀ ਦੱਸਿਆ ਜਿਹੜੀ ਸਰਕਾਰ ਅੱਜ ਚੱਲ ਰਹੀ ਹੈ ਤੇ ਆਪਣਾ ਸਮਾਂ ਵੀ ਥੋੜਾ ਰਹਿ ਗਿਆ। ਰੈਲੀ ਬਾਰੇ ਵੀ ਦੱਸਿਆ, ਬਹੁਤ ਵਧੀਆ ਕਿ ਆਪਣਾ ਪਰਮਾਤਮਾ ਦੀ ਕਿਰਪਾ ਨਾਲ ਬੜਾ ਵਧੀਆ ਇਕੱਠ ਹੋਇਆ, ਸਾਰਿਆਂ ਨੇ ਸਹਿਯੋਗ ਦਿੱਤਾ, ਆਪਣੇ ਮਹੱਲੇ ਵਾਲਿਆਂ ਨੇ ਵੀ। ਇੱਕ ਤਾਂ ਤੁਸੀਂ ਗੱਲ ਯਾਦ ਰੱਖੋ ਵੀ ਜਦੋਂ ਆਪਣੀ ਸਰਕਾਰ ਸੀ, ਜਿੰਨੇ ਵੀ ਅੱਜ ਤੱਕ ਕੋਈ ਕੰਮ ਹੋਏ ਸੀ, ਚਾਹੇ ਕੋਈ ਗਲੀਆਂ ਬਣੀਆਂ ਸੀਗੀਆਂ ਤੇ ਚਾਹੇ ਕੋਈ ਵੀ ਕੰਮ ਹੋਇਆ, ਆਟਾ ਦਾਲ ਸਕੀਮ ਦਾ ਕੰਮ ਸੀਗਾ, ਬਿਜਲੀ ਫ੍ਰੀ ਦਾ ਕੰਮ ਸੀਗਾ, ਬੁਢਾਪਾ ਪੈਨਸ਼ਨਾਂ, ਵਿਧਵਾ ਪੈਨਸ਼ਨਾਂ, ਜੋ ਵੀ ਸੀ ਉਹ ਬਾਦਲ ਸਾਹਿਬ ਨੇ ਕੰਮ ਚਲਾਇਆ। ਇਹ ਗਰੀਬਾਂ ਦੇ ਸਭ ਤੋਂ ਜ਼ਿਆਦਾ ਬਾਦਲ ਸਾਹਿਬ ਨੂੰ ਪਤਾ ਸੀਗਾ, ਸਾਰਾ ਕੰਮ ਬਾਦਲ ਸਾਹਿਬ ਚਲਾਇਆ ਸੀ। ਅੱਜ ਇਸ ਕਰਕੇ ਭਰਤੀ ਸ਼ੁਰੂ ਕੀਤੀ ਹੈ, ਆਪਣੇ ਤੋਂ ਇੱਥੇ ਨੀਂਹ ਪੱਥਰ ਰੱਖਣਾ, ਆਪਾਂ ਸਭ ਤੋਂ ਵੱਧ ਵੱਧ ਤੋਂ ਵੱਧ ਭਰਤੀ ਸ਼ੁਰੂ ਕਰਨੀ ਹੈ। ਪਤਾ ਲੱਗ ਗਿਆ ਸਾਰੇ ਮੁਕਤਸਰ ਤੋਂ ਵੱਧ ਭਰਤੀ ਆਪਾਂ ਸ਼ੁਰੂ ਬਣਾਏ, ਵੱਧ ਤੋਂ ਵੱਧ ਮੈਂਬਰ ਬਣਾਉਣੇ ਆ ਅਕਾਲੀ ਦਲ ਦੇ, ਕਿ ਆਪਾਂ ਐਵੇਂ ਇਹਨਾਂ ਨੂੰ ਵੋਟਾਂ ਪਾ ਕੇ ਵਿਖਾਉਣੀਆਂ ਤੇ ਸਭ ਤੋਂ ਵੱਧ ਵੋਟਾਂ ਹੀ ਪਾਈਆਂ ਤੇ ਐਮਐਲਏ ਸਾਹਿਬ ਨੂੰ ਪੂਰਾ ਵਿਸ਼ਵਾਸ ਦਿਵਾਉਣਾ ਹੈ। ਜਿੰਨੀ ਵੀ ਸਾਡੇ ਕੋਲੇ ਸਮੂਹ ਲੀਡਰਸ਼ਿਪ ਆਈ ਹੈ, ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਤੇ ਮੈਂ ਆਪਣੇ ਮਹੱਲਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੇਰੀਆਂ ਮਾਤਾਵਾਂ ਭੈਣਾਂ ਵੀ ਚੱਲ ਕੇ ਆਈਆਂ ਤੇ ਮੇਰੇ ਵੀਰ ਵੀ ਚੱਲ ਕੇ ਆਏ ਆ, ਬਜ਼ੁਰਗ ਵੀ ਆਏ, ਸਭ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਾਰੀ ਸੰਗਤ ਦਾ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੇਦੀ ਸਾਹਿਬ ਜਿੰਦਾਬਾਦ।
ਜਿੰਦਾਬਾਦ।
ਐਮਐਲਏ ਸਾਹਿਬ।
ਹੁਣ ਮੈਂ ਬੇਨਤੀ ਕਰਾਂ ਮੁੱਖ ਸੇਵਾਦਾਰ ਹਲਕਾ ਸ੍ਰੀ ਮੁਕਤਸਰ ਸਾਹਿਬ ਅਤੇ ਜ਼ਿਲ੍ਹਾ ਇੰਚਾਰਜ ਭਰਤੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਵਿੰਗ ਦੇ ਮਾਨਯੋਗ ਕੰਵਰਜੀਤ ਸਿੰਘ ਰੋਜ਼ੀ ਬਰਕੰਦੀ ਨੂੰ, ਉਹ ਆਏ ਆਣ ਕੇ ਜੋ ਸੰਗਤਾਂ ਨੂੰ ਸੰਬੋਧਨ ਕਰਨਗੇ ਤੇ ਜੋ ਵੀ ਭਰਤੀ ਕਿਸ ਤਰ੍ਹਾਂ ਚਲਾਉਣੀ, ਕੋਈ ਸਰਕਲ ਪ੍ਰਧਾਨ ਸਾਹਿਬਾਨ ਨੇ ਵੀ ਬੈਠੇ ਨੇ, ਐਮਸੀ ਸਾਹਿਬਾਨ ਨੇ ਵੀ ਬੈਠੇ ਨੇ, ਉਹਨਾਂ ਨੂੰ ਦੱਸਣਗੇ। ਬੋਲੇ ਸੋ ਨਿਹਾਲ।
ਸਾਡੇ ਬੜੇ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਗੋਪਾਲ ਸਿੰਘ ਜੀ ਦੇ ਗੋਪਾਲ ਸਿੰਘ ਬੇਦੀ ਜੀ ਦੇ ਗ੍ਰਹਿ ਵਿਖੇ ਇਕੱਤਰ ਹੋਏ ਮੇਰੇ ਛੋਟੇ ਵੀਰ ਹਨੀ ਬਰਾੜ ਫਤਨ ਵਾਲਾ ਸਾਹਿਬ, ਸਾਡੇ ਬੜੇ ਸਤਿਕਾਰਯੋਗ ਪੱਪੀ ਥਾਂਦੇ ਵਾਲਾ ਜੀ, ਬੱਬੀ ਜੋਧੂ ਸਾਹਿਬ, ਮਿਹਰਬਾਨ ਜੀ, ਗਲੋਰੀ ਜੀ, ਸਾਡੇ ਸਾਹਮਣੇ ਬਿਰਾਜਮਾਨ ਸਾਡੇ ਇਸ ਸ਼ਹਿਰ ਦੇ, ਇਸ ਵਾਰਡ ਦੇ ਸਾਰੇ ਹੀ ਪਤਵੰਤੇ ਸੱਜਣ, ਮੇਰੀਆਂ ਮਾਤਾਵਾਂ, ਭੈਣਾਂ, ਸਭ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਇਸ ਗੱਲ ਦਾ ਧੰਨਵਾਦ ਕਰਦਾ ਤੇ ਵਧਾਈ ਵੀ ਦੇਣਾ ਤੁਹਾਨੂੰ, ਕਿਉਂਕਿ ਜਿਵੇਂ ਬਰਾੜ ਸਾਹਿਬ ਨੇ ਦੱਸਿਆ ਵੀ ਮਾਘੀ ਮੇਲੇ ਦੀ ਜਿਹੜੀ ਕਾਨਫਰੰਸ ਆ, ਤੁਸੀਂ ਵੀ ਪਿਛਲੇ ਛੇ ਸੱਤ ਸਾਲਾਂ ਤੋਂ ਦੇਖਿਆ ਹੋਣਾ ਵੀ ਇਹੋ ਜਿਹੀ ਕਾਨਫਰੰਸ ਹੋਈ ਨਹੀਂ। ਜਿਹੜੀ ਕਾਨਫਰੰਸਾਂ ਹਮੇਸ਼ਾ ਜੋਸ਼ ਤੇ ਜਜ਼ਬੇ ਵਾਲੀਆਂ ਹੁੰਦੀਆਂ, ਉਹ ਤੁਸੀਂ ਬੜਾ ਘੱਟ ਵੇਖਣ ਨੂੰ ਮਿਲਦੀਆਂ। ਪਰ ਜਿਹੜੀ ਆਹ ਕਾਨਫਰੰਸ ਸੀ, ਇੱਥੇ ਇਕੱਠ ਦੀ ਗੱਲ ਨਹੀਂ, ਜਿਹੜਾ ਵਰਕਰਾਂ 'ਚ ਜਜ਼ਬਾ ਸੀਗਾ, ਜਿਹੜਾ ਜੋਸ਼ ਸੀ, ਉਹ ਜੋਸ਼ ਤੇ ਜਜ਼ਬਾ ਦਰਸਾਉਂਦਾ ਵੀ ਤੁਸੀਂ ਅਗਲੇ ਦੋ ਸਾਲਾਂ ਨੂੰ ਜਿਹੜੇ ਇਲੈਕਸ਼ਨ ਹੋਣੇ ਆ, ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਨੂੰ ਮੁੱਖ ਮੰਤਰੀ ਬਣਾਓ।
ਬੋਲੇ ਸੋ ਨਿਹਾਲ।
ਕਿਉਂ? ਕਿਉਂਕਿ ਪਿਛਲੇ ਛੇ ਸੱਤ ਸਾਲਾਂ ਤੋਂ ਕੂੜ ਪ੍ਰਚਾਰ ਜੋ ਅਲੱਗ-ਅਲੱਗ ਏਜੰਸੀਆਂ, ਸਰਕਾਰਾਂ, ਸੈਂਟਰ ਦੀਆਂ ਸਰਕਾਰਾਂ, ਪੰਜਾਬ ਦੀ ਸਰਕਾਰ ਕਰ ਰਹੀਆਂ ਅਕਾਲੀ ਦਲ ਬਾਰੇ, ਕਿਉਂਕਿ ਜਦੋਂ ਤੁਹਾਡਾ ਮਨ ਬਣਨ ਲੱਗਦਾ ਸੀਗਾ, ਕੋਈ ਨਾ ਕੋਈ ਇਹੋ ਜਿਹੀ ਛੁਰਲੀ ਛੱਡਦੇ ਸੀ ਜਿਹਦੇ ਨਾਲ ਵਰਕਰ ਦਾ ਜਿਹੜਾ ਮੋਰਲ ਆ ਉਹ ਡਾਊਨ ਹੋ ਜਾਂਦਾ ਸੀ। ਪਰ ਜਿਵੇਂ ਕਹਿੰਦੇ ਹੁੰਦੇ ਨੇ ਵੀ ਸੱਚ ਇੱਕ ਦਿਨ ਸਾਹਮਣੇ ਆਉਣਾ ਹੀ ਆਉਣਾ। ਦੋ ਸਰਕਾਰਾਂ ਬਣ ਗਈਆਂ, ਬਹਿਬਲ ਤੇ ਬਰਗਾੜੀ। ਹੁਣ ਤੁਸੀਂ ਸ਼ਹਿਰੀ ਲੋਕ ਹੋ, ਸ਼ਹਿਰ ਦੇ ਲੋਕਾਂ ਨੂੰ ਕੀ ਚਾਹੀਦਾ? ਉਹਨਾਂ ਨੂੰ ਚਾਹੀਦਾ ਵੀ ਜੇ ਅਸੀਂ ਦੁਕਾਨ ਵੀ ਕਰਦੇ ਆ, ਚਾਹੇ ਅਸੀਂ ਆੜਤ ਕਰਦੇ ਆ, ਚਾਹੇ ਸਾਡਾ ਛੋਟਾ ਧੰਦਾ, ਉਹਦੀ ਸੇਫਟੀ ਦੀ ਗਰੰਟੀ ਕੀ ਹੈ?
ਵੀ ਅਸੀਂ ਆਪਦੇ ਹੁਣ ਮੰਨ ਲਓ ਆ ਦੁਕਾਨ ਆ, ਇੱਥੇ ਕੋਈ ਤੁਰਿਆ ਜਾਂਦਾ ਨਸ਼ੇੜੀ ਆ ਕੋਈ ਵੀ, ਇੱਥੇ ਗੋਲੀ ਚਲਾ ਗਿਆ, ਕੋਈ ਬੰਬ ਸੁੱਟ ਗਿਆ, ਤੁਸੀਂ ਦੱਸੋ ਇੱਕ ਦੁਕਾਨ ਤਾਂ ਛੱਡੋ, ਤੁਹਾਡੇ ਬਾਜ਼ਾਰ 'ਚ ਕੋਈ ਵੜੂਗਾ ਆ ਕੇ? ਅਗਲਾ ਕਹੂਗਾ ਡਰਦਾ ਵੜਦਾ ਹੀ ਨਹੀਂ। ਤੇ ਤੁਹਾਡੀ ਦਸ ਦਿਨ ਦੀ ਕਮਾਈ ਉਦੋਂ ਬਾਅਦ ਚਾਰ ਮਹੀਨੇ ਪੰਜ ਮਹੀਨੇ ਲੱਗ ਜਾਂਦੇ ਆ ਬਰਾਬਰ ਕਰਨ ਤੇ। ਆਹ ਚੀਜ਼ਾਂ ਤੁਸੀਂ ਦੇਖਿਆ ਹੋਣਾ ਅਕਾਲੀ ਦਲ ਵੇਲੇ ਕਦੀ ਨਹੀਂ ਹੋਈਆਂ। ਜਦੋਂ ਅਕਾਲੀ ਦਲ ਸੱਤਾ ਤੋਂ ਬਾਹਰ ਹੁੰਦਾ, ਉਹਦਾ ਏਜੰਸੀਆਂ ਆ ਸਰਕਾਰਾਂ ਕੀ ਕਰਦੀਆਂ ਵੀ ਜਿਹੜੇ ਲੋਕ ਮਾਹੌਲ ਖਰਾਬ ਕਰਨ ਵਾਲੇ ਹੁੰਦੇ ਆ ਉਹਨਾਂ ਨੂੰ ਆ ਬੜਾਵਾ ਦੇ ਦਿੰਦੀਆਂ, ਉਹਨਾਂ ਨੂੰ ਅਕਾਲੀ ਦਲ ਦੇ ਉਲਟ ਚਲਾ ਦਿੰਦੀਆਂ, ਤਾਂ ਕਿ ਅਕਾਲੀ ਦਲ ਨੂੰ ਸਨੱਬ ਕਰਨ ਲਈ, ਅਕਾਲੀ ਦਲ ਨੂੰ ਨੱਪਣ ਲਈ ਉਹ ਸਮੇਂ-ਸਮੇਂ ਤੇ ਅਕਾਲੀ ਦਲ ਦੇ ਉਲਟ ਉਹਨਾਂ ਨੂੰ ਸਰਕਾਰਾਂ ਵਰਤਦੀਆਂ ਰਹਿੰਦੀਆਂ। ਪਰ ਮੈਂ ਕਹਿਣਾ ਵੀ ਦੇਰ ਆਏ ਦਰੁਸਤ ਆਏ, ਕਮ ਸੇ ਕਮ ਪੰਜਾਬ ਦੀ ਸੰਗਤ ਨੂੰ ਆਹ ਤਾਂ ਪਤਾ ਲੱਗ ਗਿਆ ਨਾ ਵੀ ਕੌਣ ਕੰਮ ਕਰਨ ਵਾਲਾ ਸੀ, ਕਿੰਨੇ ਕੰਮ ਕੀਤਾ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਾਹਦ ਇੱਕ ਨੇਤਾ ਸੀ ਜਿਨ੍ਹਾਂ ਨੇ ਹਮੇਸ਼ਾ ਇੱਕ ਭਾਈਚਾਰਕ ਸਾਂਝ ਰੱਖੀ ਸੀ। ਉਹਨਾਂ ਨੇ ਕਦੀ ਵੀ ਹਿੰਦੂ ਸਿੱਖ 'ਚ ਦਫਾੜ ਪੈਦਾ ਨਹੀਂ ਕੀਤਾ। ਉਹਨਾਂ ਨੇ ਹਮੇਸ਼ਾ ਇੱਕ ਸੈਕੂਲਰ ਨੇਤਾ ਦੀ ਭੂਮਿਕਾ ਨਿਭਾਈ। ਪਿੰਡਾਂ ਦੇ ਵਿੱਚ ਵੀ ਅੱਜ ਦੇਖੋ ਆ ਬੀਜੇਪੀ ਵਾਲੇ ਕੀ ਕਰਦੇ ਆ ਵੀ ਜੇ ਜੱਟ ਵੋਟ ਨਹੀਂ ਪਾਉਂਦੇ ਤੇ ਗਰੀਬਾਂ ਨੂੰ ਜੱਟਾਂ ਦੇ ਉਲਟ ਕਰ ਦਿਓ। ਮੈਂ ਇੱਕ ਗੱਲ ਕਹਿਣਾ ਉਹਨਾਂ ਵੀ ਜਿਹੜਾ ਜ਼ਿਮੀਂਦਾਰ ਤੇ ਗਰੀਬ ਦਾ ਨੌ ਮਾਸ ਦਾ ਰਿਸ਼ਤਾ ਉਹ ਟੁੱਟ ਨਹੀਂ ਸਕਦਾ ਕਦੇ। ਜਿਹੜੇ ਪਿੰਡ 'ਚ ਤੁਸੀਂ ਦੇਖ ਲਓਗੇ ਚਾਰ ਮਣ ਦਾਣੇ ਨਹੀਂ ਹੋਣਗੇ, ਉੱਥੋਂ ਦਾ ਗਰੀਬ ਵੀ ਵਿਚਾਰਾ ਮਾੜਾ ਹੋਊ, ਤੇ ਜਿਹੜੇ ਚਾਰ ਮਣ ਦਾਣੇ ਹੋਣਗੇ ਉੱਥੋਂ ਦਾ ਗਰੀਬ ਵੀ ਖੁਸ਼ਹਾਲ ਹੋਊ। ਪਰ ਅੱਜ ਮੈਂ ਤੈਨੂੰ ਇੱਕ ਗੱਲ ਬੇਨਤੀ ਕਰਨ ਆਏ ਅਸੀਂ ਸਾਰੇ, ਯਾਰ ਤਗੜੇ ਹੋ ਕੇ ਨਾ ਸੋਸ਼ਲ ਮੀਡੀਆ ਨੂੰ ਸੁਣਿਆ ਜ਼ਰੂਰ ਕਰੋ, ਅਸੀਂ ਨਹੀਂ ਕਹਿੰਦੇ ਨਾ ਸੁਣੋ, ਪਰ ਉਹ ਚੀਜ਼ਾਂ ਦੇਖੋ ਜਿਹੜੀਆਂ ਤੁਹਾਡੇ ਕੰਮ ਦੀਆਂ, ਉਹ ਚੀਜ਼ਾਂ ਨਾ ਦੇਖਿਆ ਕਰੋ ਜਿਹਦੇ ਨਾਲ ਤੁਹਾਡਾ ਨੁਕਸਾਨ ਹੋਵੇ, ਤੁਹਾਡੇ ਭਾਈਚਾਰਕ ਸਾਂਝ 'ਚ ਫਿੱਕ ਪਵੇ। ਤੁਸੀਂ ਆਪਣਾ ਦੂਰ ਨਾ ਜਾਓ, ਹਰਪਾਲ ਸਿੰਘ ਜੀ ਬੇਦੀ ਸਾਹਿਬ ਬੈਠੇ ਆ, ਪ੍ਰਧਾਨ ਸੀ ਨਗਰ ਕੌਂਸਲ ਦੇ। ਤੁਸੀਂ ਇੱਕ ਦੱਸ ਦਿਓ, ਅੱਠ ਸਾਲ ਹੋ ਚੱਲੇ, ਮੁੱਖ ਮੰਤਰੀ ਤਾਂ ਦੂਰ, ਤੁਸੀਂ ਦੱਸ ਦਿਓ ਕੋਈ ਮੰਤਰੀ ਵੀ ਮੁਕਤਸਰ ਸ਼ਹਿਰ ਚ ਆ ਕੇ ਵੜਿਆ? ਦੱਸ ਦਿਓ, ਕੋਈ ਕਾਂਗਰਸ ਵੇਲੇ ਵੜਿਆ ਹੋਵੇ, ਕੋਈ ਹੁਣ ਵੜਿਆ ਹੋਵੇ,
ਗਲੀਆਂ 'ਚ ਵੜਿਆ ਹੋਵੇ।
ਕਦੀ ਕੋਈ ਗਲੀਆਂ 'ਚ। ਤੇ ਬਾਦਲ ਸਾਹਿਬ ਬਤੌਰ ਮੁੱਖ ਮੰਤਰੀ ਮੈਨੂੰ ਲੱਗਦਾ ਦੋ ਵਾਰੀ ਤਾਂ ਇਸ ਘਰ 'ਚ ਆ ਗਏ।
ਆਏ
ਮੁੱਖ ਮੰਤਰੀ ਹੁੰਦੇ ਆਏ ਆ, ਗਲੀਆਂ 'ਚ ਬਹਿ ਕੇ ਸੰਗਤ ਦਰਸ਼ਨ ਕੀਤਾ। ਯਾਰ ਅੱਠ ਸਾਲ ਹੋ ਗਏ। ਮੈਂ ਅੱਗੇ ਇੱਕ ਗੱਲ ਕਹਿਣਾ ਹੁੰਦਾ, ਮੈਂ ਕਿਹਾ ਯਾਰ ਅਸੀਂ ਜੇ ਤੁਹਾਡੇ ਕੰਮ ਕੀਤੇ ਆ, ਜੇ ਹਰਪਾਲ ਜੀ ਬੈਠੇ ਆ, ਟੀਮ ਬੈਠੀ ਆ, ਪੱਪੀ ਜੀ ਬੈਠੇ ਆ, ਥਾਂਦੇ ਵਾਲਾ ਸਾਹਿਬ, ਬਰਾੜ ਸਾਹਿਬ ਬੈਠੇ ਆ, ਯਾਰ ਜੇ ਅਸੀਂ ਕੰਮ ਕੀਤੇ ਤੇ ਸਾਨੂੰ ਤੁਸੀਂ ਉਹਦਾ ਕੀ ਸਿਲਾ ਦੇ ਰਹੇ ਹੋ? ਆਪਾਂ ਨਵੇਂ ਨਵੇਂ ਤਜਰਬੇ ਕਰਦੇ, ਆਪਾਂ ਕਹਿੰਦੇ ਐਤਕੀਂ ਜੇ ਆ ਨਹੀਂ ਤਾਂ ਉਹ ਨਹੀਂ। ਯਾਰ ਤੁਸੀਂ ਮੈਨੂੰ ਇੱਕ ਦੱਸੋ, ਜੇ ਹੁਣ ਮੇਰੀ ਚੁਰੰਜਾ ਪਚਵੰਜਾ ਸਾਲ ਦੀ ਉਮਰ ਆ, ਅੱਜ ਮੈਨੂੰ ਕਹਦੇ ਕੋਈ ਬੱਸ ਚਲਾ ਲਾ, ਤੇ ਮੈਂ ਜਿੰਨੀਆਂ ਸਵਾਰੀਆਂ ਹੋਣਗੀਆਂ ਨਾ ਵੱਡੀ ਨਹਿਰ 'ਚ ਸੁੱਟ ਦੂੰ ਜਾ ਕੇ, ਸੁੱਟੂਗਾ ਨਾ, ਦੱਸ ਦਿਓ। ਠੀਕ ਹੈ ਨਾ? ਮਤਲਬ ਕਿ ਭਗਵੰਤ ਮਾਨ ਪੰਜਾਹ ਬਵੰਜਾ ਸਾਲ ਉਹਦੀ ਉਮਰ ਆ ਤੇ ਅੱਜ ਆ ਕੇ ਆਪਾਂ ਉਹਨੂੰ ਕੁਰਸੀ ਦੇਤੀ ਆ। ਤੁਸੀਂ ਦੱਸੋ ਹਾਲਾਤ ਪੰਜਾਬ ਦੇ ਕੀ ਕਰਤੇ ਆ? ਨੀਲੇ ਕਾਰਡ ਸੀਗੇ ਗਰੀਬ ਬੱਚਿਆਂ ਦੇ, ਤੁਸੀਂ ਦੱਸ ਦਿਓ ਬਾਦਲ ਸਾਹਿਬ ਨੇ ਕਦੀ ਆਨਲਾਈਨ ਨਹੀਂ ਸੀ ਕੀਤੇ ਨੀਲੇ ਕਾਰਡ? ਕਿਉਂ ਨਹੀਂ ਸੀ ਕੀਤੇ? ਉਹ ਕਹਿੰਦੇ ਯਾਰ ਹਰ ਗਰੀਬ ਦੇ ਮੂੰਹ 'ਚ ਦਾਣਾ ਤੇ ਛੱਤ ਹੋਣੀ ਚਾਹੀਦੀ ਹੈ। ਆ ਹੁਣ ਇਹਨਾਂ ਨੂੰ ਕਹਿ ਦਿਓ ਵੀ ਆ ਜੀ ਨੀਲੇ ਕਾਰਡ ਬਣਾਉਣੇ ਆ, ਕਹਿਣਗੇ ਜੀ ਸਾਡੀ ਤਾਂ ਸਾਈਟ ਹੀ ਨਹੀਂ ਖੁੱਲੀ। ਵਧੀਆ ਬਹਾਨਾ ਇਹਨਾਂ ਕੋਲ ਵੀ ਪੋਰਟਲ ਹੀ ਬੰਦ ਹੈ।
ਪੋਰਟਲ ਹੀ ਪੋਰਟਲ ਹੀ ਬੰਦ ਹੈ।
ਤੇ ਬਾਦਲ ਸਾਹਿਬ ਕੀ ਮਿੰਟ ਲਾਉਂਦੇ ਹੁੰਦੇ ਸੀ ਨੀਲੇ ਕਾਰਡ ਬਣਾਉਂਦੇ ਆ? ਚੁਤਾਲੀ ਹਜ਼ਾਰ ਨੀਲਾ ਕਾਰਡ ਬਣਿਆ ਸੀ ਆਪਣੀ ਸਰਕਾਰ ਵੇਲੇ, ਚੁਤਾਲੀ ਹਜ਼ਾਰ। ਤੇ ਕਾਂਗਰਸ ਆਈ ਅਠਾਰਾਂ ਹਜ਼ਾਰ ਕਰਤਾ ਤੇ ਇਹਨਾਂ ਨੇ ਬਾਰਾਂ ਹਜ਼ਾਰ ਕਰਤਾ, ਤੇ ਨਵਾਂ ਕੋਈ ਬਣਨਾ ਨਹੀਂ। ਉਵੇਂ ਫ੍ਰੀ ਦੇ ਮੀਟਰ ਲਾ ਲਓ। ਆ ਹੁਣ ਕਹਿੰਦੇ ਵੀ ਜਿਹੜੀ ਉਹ ਛੇ ਸੌ ਕੀ ਯੂਨਿਟ ਬਿਜਲੀ, ਤੁਸੀਂ ਕਿੰਨੇ ਬੈਠੇ ਹੋ, ਮੈਨੂੰ ਲੱਗਦਾ ਅੱਧਿਆਂ ਦੇ ਬਿੱਲ ਆਏ ਹੋਣਗੇ, ਕਿਸ ਦਾ ਪੰਦਰਾਂ ਹਜ਼ਾਰ, ਕਿਸ ਦਾ ਵੀਹ ਹਜ਼ਾਰ।
ਅਠਾਰਾਂ ਦਾ ਮੇਰਾ ਹੀ ਹੈਗਾ ਜੀ।
ਮੈਂ ਉਹੀ ਮੈਂ ਕਹਿਣਾ ਵੀ ਬੋਲਦੇ ਨਹੀਂਗੇ ਚਾਅ ਚ ਵੀ ਹੁਣ ਬੋਲਾਂਗੇ ਕੀ, ਠੀਕ ਹੈ ਨਾ? ਮਤਲਬ ਕਿ ਕਹਿਣ ਦਾ ਭਾਵ ਆ ਉਹਦੇ ਚੋਂ ਚਾਰ ਸੌ ਵੀ ਆਪਣਾ ਬਾਦਲ ਸਾਹਿਬ ਦਾ ਸੀ। ਤੇ ਇੱਥੇ ਇੱਥੇ ਮੈਂ ਮੈਂ ਤੁਹਾਨੂੰ ਉਹੀ ਮੈਂ ਕਹਿਣਾ
ਅੱਜ ਤਾਂ ਨਹੀਂ ਕਿਤੇ ਦੱਬ ਦੇ ਕੰਮ।
ਸਿੱਧਾ ਹੀ ਚੱਲੀ ਗਿਆ ਕੰਮ।
ਵੀ ਆ ਜਿਹੜਾ ਇਹਨਾਂ ਨੇ ਝੂਠ ਮਾਰ ਕੇ ਬਰਗਾੜੀ ਬਹਿਬਲ ਦੀ ਗੱਲ ਕਰਕੇ, ਯਾਰ ਮੈਨੂੰ ਇੱਕ ਗੱਲ ਦੱਸੋ, ਦੋ ਸਰਕਾਰਾਂ ਬਣੀਆਂ ਸੀ ਨਾ, ਪਹਿਲੋਂ ਕੈਪਟਨ ਅਮਰਿੰਦਰ ਸਿੰਘ ਗਿਆ, ਕ੍ਰਿਸ਼ਨ ਭਗਵਾਨ ਜਿਹੜਾ ਸ਼ਹੀਦ ਹੋਇਆ ਸੀ ਉਹਦੇ ਬੇਟੇ ਦੇ ਗੋਡੇ ਨਾਲ ਲੱਗ ਕੇ ਬਹਿ ਗਿਆ, ਉੱਥੇ ਝੂਠ ਮਾਰ ਮਾਰ ਕੇ ਸਰਕਾਰ ਲੈ ਆਂਦੀ। ਉਦੋਂ ਬਾਅਦ ਕੇਜਰੀਵਾਲ ਦੀ ਵੀਡੀਓ ਤੁਸੀਂ ਸੁਣੀ ਹੋਣੀ ਆ ਵੀ ਸਾਨੂੰ ਸਭ ਪਤਾ ਬੇਅਦਬੀ ਕਿਹਨੇ ਕਰਾਈ ਆ, ਜਿੱਦਣ ਸਰਕਾਰ ਆਈ ਪੰਜ ਮਿੰਟਾਂ ਚ ਅੰਦਰ ਕਰ ਦਾਂਗੇ। ਤੁਸੀਂ ਮੈਨੂੰ ਇੱਕ ਦੱਸੋ, ਦੋ ਸਰਕਾਰਾਂ ਟੱਪੀਆਂ, ਆਪਣੇ ਕਿਸੇ ਲੀਡਰ ਜਾਂ ਵਰਕਰ ਦਾ ਨਾਂ ਆਇਆ ਬਹਿਬਲ ਬਰਗਾੜੀ 'ਚ? ਦੱਸ ਦਿਓ। ਤੁਹਾਨੂੰ ਭੁਲੇਖਾ ਨਹੀਂ ਹੋਣਾ ਚਾਹੀਦਾ। ਜੇ ਆਪਾਂ ਕੋਈ ਵੀ ਵਿੱਚ ਹੁੰਦਾ ਨਾ ਕੈਪਟਨ ਅਮਰਿੰਦਰ ਸਿੰਘ ਛੱਡਦਾ ਸੀ ਤੇ ਨਾ ਭਗਵੰਤ ਮਾਨ ਛੱਡਦਾ ਸੀ। ਤੇ ਜਿਹਦੇ ਗੋਡੇ ਨਾਲ ਲੈ ਕੇ ਸਰਕਾਰਾਂ ਬਣਾਈਆਂ, ਇੱਕ ਦੀ ਇਲੈਕਸ਼ਨ 'ਚ ਖੜਾ ਸੀ ਗਿੱਦੜਬਾਹਾ ਉਹ, ਤੇ ਸੱਤ ਸੌ ਵੋਟ ਪਈ ਵਿਚਾਰੇ ਨੂੰ, ਤੇ ਕਿਸੇ ਨੇ ਉਹਦਾ ਨਾਂ ਨਹੀਂ ਲਿਆ। ਤੇ ਜੇ ਅਕਾਲੀ ਦਲ ਖੜਾ ਹੁੰਦਾ ਤੇ ਫਿਰ ਇਹਨਾਂ ਏਜੰਸੀਆਂ ਨੇ ਰੌਲਾ ਪਾਉਣਾ ਸੀ, ਹਾਏ ਇਹਨੂੰ ਵੋਟ ਪਾਉਣੀ ਚਾਹੀਦੀ ਸੀ, ਅਕਾਲੀ ਦਲ ਨੂੰ ਖੜਨਾ ਨਹੀਂ ਸੀ ਚਾਹੀਦਾ। ਸਿਰਫ ਤੇ ਸਿਰਫ ਕੀ ਆ, ਟਾਰਗੇਟ ਆ। ਉਹਨੂੰ ਐ ਆ ਵੀ ਸੁਖਬੀਰ ਸਿੰਘ ਬਾਦਲ ਮਾਰ ਦਿਓ, ਅਕਾਲੀ ਦਲ ਖਤਮ। ਰੋਹਰਾਸ ਦਾ ਵੇਲਾ ਬਾਈ, ਮੇਰੀਆਂ ਮਾਤਾਵਾਂ ਭੈਣਾਂ ਵੀ ਬੈਠੀਆਂ, ਗੁਰੂ ਤੋਂ ਡਰ ਕੇ ਆ ਸ਼ਬਦ ਬੋਲਦਾ, ਜੇ ਅਕਾਲੀ ਦਲ ਖਤਮ ਹੋ ਗਿਆ ਨਾ, ਯਾਦ ਕਰ ਲਿਓ ਪੰਜਾਬ ਖਤਮ ਹੋਊਗਾ। ਆ ਮੇਰੀ ਇੱਥੇ ਗੱਲ ਨੋਟ ਕਰ ਲਿਓ ਤੁਸੀਂ, ਕਿਸੇ ਨੇ ਤੁਹਾਡੀ ਬਾਂਹ ਨਹੀਂ ਫੜਨੀ। ਗੱਲ ਕਰਦੇ ਸੀ ਨਸ਼ਿਆਂ ਦੀ, ਅੱਜ ਕੀ ਹਾਲਾਤ ਆ ਨਸ਼ਿਆਂ ਦੇ ਦਾ,
ਕੋਈ ਬੰਦਾ ਸੇਫ ਹੀ ਹੈ।
ਮਤਲਬ ਕਿ ਕੋਈ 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 ਤੁਸੀਂ ਦੱਸ ਦਿਓ, ਗੱਲਾਂ ਕਰਦੇ ਸੀ ਜਿਹੜੀਆਂ ਵੱਡੀਆਂ ਵੱਡੀਆਂ, ਦੱਸੋ ਕਿਸੇ ਨੇ ਪੂਰੀਆਂ ਕੀਤੀਆਂ? ਤੋ ਇਸ ਕਰਕੇ ਆ ਜਿਹੜੀ ਭਰਤੀ ਮੁਹਿੰਮ ਆ, ਆ ਇੱਥੋਂ ਸ਼ੁਰੂਆਤ ਕੀਤੀ ਆ। ਮੇਰੀ ਇੱਕੋ ਬੇਨਤੀ ਆ, ਇਸ ਭਰਤੀ ਦਾ ਜਿਹੜਾ ਉਹ ਕਾਪੀ ਆ, ਇਹਦੇ ਵਿੱਚ ਆ ਮੈਂਬਰਸ਼ਿਪ ਦੀ ਕਾਪੀ ਆ, ਆ ਇੱਥੇ ਨਾਂ ਭਰ ਕੇ ਸਰਕਲ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ, ਜਿਵੇਂ ਸ਼੍ਰੀਮਾਨ ਸਰਦਾਰ ਹਰਪਾਲ ਸਿੰਘ, ਇੱਥੇ ਇੱਕ ਸਾਈਨ ਹੋ ਜਾਣਗੇ, ਮੋਬਾਈਲ ਨੰਬਰ ਲਿਖਿਆ ਜਾਊਗਾ, ਉਵੇਂ ਹੀ ਇਹਦੇ ਤੇ ਸਾਰੇ ਨਾਮ, ਮੁਹੱਲਾ, ਮੋਬਾਈਲ ਨੰਬਰ। ਮੋਬਾਈਲ ਨੰਬਰ ਜਿਹੜੇ ਆਪਣੇ ਜੈਂਟਸ ਆ, ਪਰਿਵਾਰ ਦਾ ਮੁਖੀ ਆ ਜਾਂ ਨੌਜਵਾਨ ਆ, ਉਹਨਾਂ ਦੇ ਦੇ ਦਿਓ, ਲੇਡੀਜ਼ ਦੇ ਲਿਖਣ ਦੀ ਲੋੜ ਨਹੀਂ, ਠੀਕ ਹੈ। ਉਹਦੇ ਆ ਮੈਂ ਤੁਹਾਨੂੰ ਇੱਕ ਦੱਸ ਦਿੰਦਾ, ਆ ਨਾ ਸੋਚਿਓ ਯਾਰ ਵੀ ਆਪਾਂ ਬਹਿ ਕੇ ਫੇਕ ਕਰ ਦਾਂਗੇ। ਜਿਹੜੇ ਇੱਥੇ ਫੋਨ ਨੰਬਰ ਲਿਖੇ ਗਏ ਉਹ ਸਮਝ ਲਓ ਤੁਸੀਂ ਅਕਾਲੀ ਦਲ ਦੇ ਮੈਂਬਰ ਬਣ ਗਏ, ਤੇ ਫੋਨ ਵੀ ਆਉਣਗੇ, ਤੁਹਾਨੂੰ ਪੁੱਛਣਗੇ ਵੀ ਵੀ ਤੁਸੀਂ ਅਕਾਲੀ ਦਲ ਦੀ ਭਰਤੀ ਵਿੱਚ ਸ਼ਾਮਲ ਹੋਏ ਹੋ, ਭਰਤੀ 'ਚ ਸ਼ਾਮਲ ਹੋਏ ਆ ਤਾਂ ਜ਼ਰੂਰ ਹਾਂ ਕਿਹੋ, ਕਿਉਂਕਿ ਯਾਰ ਆ ਵੇਖੋ ਇੱਕ ਰਿਕਾਰਡ ਆ, ਆਪਾਂ ਘੱਟੋ ਘੱਟ ਪੈਂਤੀ ਤੋਂ ਚਾਲੀ ਹਜ਼ਾਰ ਭਰਤੀ ਕਰਨੀ ਆਪਾਂ ਇੱਥੋਂ ਸ਼੍ਰੀ ਮੁਕਤਸਰ ਸਾਹਿਬ ਹਲਕੇ 'ਚ। ਤੇ ਆ ਕੱਲਾ ਰੋਜ਼ੀ ਬਰਕੰਦੀ ਜਾਂ ਕਹੋ ਵੀ ਤੁਸੀਂ ਆਹ ਲੀਡਰਸ਼ਿਪ ਕਰ ਲੂਗੀ, ਨਹੀਂ, ਆ ਤੁਹਾਨੂੰ ਸਾਰਿਆਂ ਨੂੰ ਹਿੰਮਤ ਮਾਰਨੀ ਪੈਣੀ ਹੈ। ਤੇ ਯਾਰ ਇੱਕ ਮੈਂ ਤੁਹਾਨੂੰ ਵੇਖੋ ਪੰਜਾਬੀ 'ਚ ਇੱਕ ਗੱਲ ਮੈਂ, ਮਤਲਬ ਕਿ ਤੁਸੀਂ ਸ਼ਹਿਰ ਨਿਵਾਸੀ ਹੋ, ਮੈਂ ਦੱਸਣਾ ਚਾਹਣਾ। ਮੈਂ ਅੱਗੇ ਕਈ ਵਾਰੀ ਬਾਜ਼ਾਰ 'ਚ ਨਾ, ਜਦੋਂ ਪਿਛਲੀ ਵਾਰੀ ਸੀ, ਮੈਨੂੰ ਕਹਿੰਦੇ ਜੀ ਮੁਕਤਸਰ ਦੀ ਕਿਸਮਤ ਮਾੜੀ ਹੈ। ਮੈਂ ਕਿਹਾ ਯਾਰ ਚੰਗੀ ਦੋ ਡੰਗ ਦੀ ਰੋਟੀ ਖਾਂਦੇ ਆ, ਵਧੀਆ ਰਹਿੰਦੇ ਆ, ਮਾੜੀ ਕਿਉਂ ਆ? ਕਹਿੰਦੇ ਜੀ ਸਰਕਾਰ ਹੋਰ ਹੁੰਦੀ, ਐਮਐਲਏ ਹੋਰ ਹੁੰਦਾ। ਐਂ ਕਹਿੰਦੇ ਸੀ ਨਾ ਮੁਕਤਸਰ ਵਾਲੇ। ਤੇ ਹੁਣ ਜਦੋਂ ਬਾਜ਼ਾਰ 'ਚ ਜਾਈਏ, ਆ ਖੜੇ ਹੀ ਆ ਮੈਨੂੰ ਲੱਗਦਾ ਜੋਗਿੰਦਰ ਸਿੰਘ ਹੋਰੀ ਚਾਰ ਵਾਲੇ ਸਾਰੇ ਇੱਧਰ ਐ ਟੰਗਣਾ ਪੈਂਦੇ ਆ ਪਜਾਮੇ।
ਠੀਕ ਹੈ ਨਾ, ਸਾਰੇ ਮਹੱਲਿਆਂ 'ਚ, ਠੀਕ ਹੈ ਨਾ। ਤੇ ਹੁਣ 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 ਕੀ ਆ, ਮੈਂ ਬਾਜ਼ਾਰ 'ਚ ਜਾਵਾਂ, ਬਾਜ਼ਾਰ 'ਚ ਬਾਜ਼ਾਰ 'ਚ ਮੈਂ ਜਾ ਰਿਹਾ ਸੀ ਤੇ ਮੈਂ ਕਿਹਾ ਹੁਣ ਕਿਵੇਂ ਆ, ਸੌਖੇ? ਹੁਣ ਤਾਂ ਸਰਕਾਰ ਵੀ ਤੁਹਾਡੀ, ਐਮਐਲਏ ਵੀ ਤੁਹਾਡਾ। ਕਹਿੰਦੇ ਜੀ ਇਹਦੇ ਨਾਲੋਂ ਤਾਂ ਚੰਗੇ ਸੀ ਤੁਸੀਂ, ਅਕਾਲੀ ਚੰਗੇ ਸੀ। ਤੁਸੀਂ ਮੈਨੂੰ ਇੱਕ ਦੱਸ ਦਿਓ ਯਾਰ, ਆ ਹਰਪਾਲ ਜੀ ਬੈਠੇ ਆ, ਅਸੀਂ ਕਦੀ ਕਿਸੇ ਗਲੀ ਦਾ ਉਦਘਾਟਨ ਨਹੀਂ ਸੀ ਕਰਦੇ। ਆ ਐਮਐਲਏ ਹਲਕਾ ਇੰਚਾਰਜਾਂ ਦਾ ਨਹੀਂ, ਆ ਪ੍ਰਧਾਨ ਸੀਗੇ। ਆ ਮੈਨੂੰ ਲੱਗਦਾ ਲੱਖਾਂ 'ਚ ਟਾਈਲਾਂ ਲੱਗੀਆਂ ਹੋਣੀਆਂ, ਕਰੋੜਾਂ 'ਚ। ਤੁਸੀਂ ਦੱਸ ਦਿਓ ਉਦੋਂ ਬਾਅਦ ਕੋਈ ਇੱਕ ਟਾਈਲ ਵੀ ਲੱਗੀ ਹੋ, ਸੀਵਰੇਜ ਇੱਕ ਵੀ ਦੱਸ ਦਿਓ ਪਾਈਪ ਪਈ ਹੋਵੇ। ਮਤਲਬ ਕੀ ਯਾਰ ਨਰਕ ਆ। ਤੇ ਭਰਾ ਜਿੱਦਣ ਤੁਹਾਡਾ ਜੀ ਕਰੇ ਨਾ ਸਾਨੂੰ ਜਿਤਾ ਜਤੂ ਲਿਓ, ਨਹੀਂ ਤਾਂ ਅਸੀਂ ਵੀ ਚੁਟਕਲਿਆਂ ਤੇ ਹੋ ਜਾਂਗੇ, ਮੈਂ ਤੁਹਾਨੂੰ ਦੱਸਾਂ। ਕਿਉਂਕਿ ਸਾਨੂੰ ਦੇਖੋ ਸ਼ੌਕ ਆ ਕੰਮ ਕਰਨ ਦਾ, ਸਾਡੀ ਮਜਬੂਰੀ ਨਹੀਂ ਆ, ਟੀਮ ਸਾਰੀ ਬੈਠੀ ਆ, ਸਾਨੂੰ ਸ਼ੌਕ ਆ, ਠੀਕ ਹੈ ਨਾ। ਤੁਸੀਂ ਕਹਾ ਨੀਲਾ ਕਾਰਡ, ਚੱਲ ਨੀਲਾ ਕਾਰਡ, ਠੀਕ ਹੈ ਨਾ। ਤੁਸੀਂ ਕਿਹਾ ਫ੍ਰੀ ਦੇ ਮੀਟਰ, ਚੱਲ ਫ੍ਰੀ ਦਾ ਮੀਟਰ। ਤੁਸੀਂ ਜੋ ਯਾਰ ਮੇਰੀ ਗੱਲ ਸੁਣ ਲਾ, ਜਵਾਕ ਕਈ ਆਪਣੇ ਆ ਬੈਠੇ ਹੁੰਦੇ ਸਕੂਟਰ ਤੇ ਤਿੰਨ ਤਿੰਨ ਚਾਰ ਚਾਰ, ਹੈ ਤਾਂ ਗਲਤ ਹੈ, ਪਰ ਜਵਾਕਾਂ ਦਾ ਲਾਡ ਚਾਅ ਵੀ ਪੂਰਾ ਕਰਨਾ ਹੁੰਦਾ ਆ। ਥਾਣੇਦਾਰ ਅੱਜ ਤੂੰ ਮੈਨੂੰ ਇੱਕ ਦੱਸ ਦੇ, ਸ਼ਰਤ ਲਾ ਲੈਣ ਜੇ ਕਾਕਾ ਇਹਨਾਂ ਦਾ ਫੋਨ ਵੀ ਚੱਕ ਜੇ ਕਿਸੇ ਦਾ, ਠੀਕ ਆ। ਜਵਾਕ ਤੁਰੇ ਜਾਂਦੇ, ਥਾਣੇਦਾਰ ਰੋਕਦਾ ਨਹੀਂ ਤੇ ਕੰਨ ਨਾਲ ਲਾ ਦੇਣਗੇ, ਕਹਿਣਗੇ ਆ ਬਾਈ ਨਾਲ ਗੱਲ ਕਰ ਲੈ। ਸਾਲਾ ਚਾਚਾ ਲੱਗਾ, ਤਾਇਆ ਲੱਗਾ, ਕਹਿਣਗੇ ਬਾਈ ਨਾਲ ਗੱਲ ਕਰ ਲੈ। ਯਾਰ ਇੱਕ ਮਾਣ ਹੁੰਦਾ। ਹੁਣ ਅਸੀਂ ਬਾਹਰਲੀਆਂ ਸਟੇਟਾਂ 'ਚ ਜਾਵਾਂਗੇ, ਕਿਤੇ ਜਾਵਾਂਗੇ, ਅਸੀਂ ਵੀ ਆਹੀ ਕਹਾਂਗੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨੇੜੇ, ਲੋਕਲ ਕਿਤੇ ਬੈਠੇ। ਉਵੇਂ ਇੱਕ ਤੁਹਾਨੂੰ ਮਾਣ ਹੁੰਦਾ ਵੀ ਯਾਰ ਆਪਾਂ ਸੜਕੇ ਸੜਕੇ ਜਾ ਰਹੇ, ਕੋਈ ਨਹੀਂ ਯਾਰ ਆਪਾਂ ਬਾਈ ਦਾ ਨਾਂ ਲੈ ਦਾਂਗੇ, ਹਰਪਾਲ ਦਾ ਲੈ ਦਾਂਗੇ, ਹਣੀ ਦਾ ਲੈ ਦਾਂਗੇ, ਬਾਈ ਪੱਪੀ ਦਾ ਲੈ ਦਾਂਗੇ। ਸੋ ਇਸ ਕਰਕੇ ਮੇਰੀ ਬੇਨਤੀ ਹੈ ਤੁਹਾਡੇ ਚਰਨਾਂ 'ਚ, ਤਗੜੇ ਹੋ ਕੇ ਸਾਥ ਦਿਆ ਕਰੋ ਯਾਰ, ਕਾਇਮ ਹੋ ਕੇ। ਜਿਵੇਂ ਤੁਹਾਡੇ ਬਿਨਾਂ ਅਸੀਂ ਕੱਖ ਦੇ ਨਹੀਂ ਤੇ ਤੁਹਾਡੇ ਨਾਲ ਅਸੀਂ ਲੱਖਾਂ ਦੇ। ਤੇ ਤਗੜੇ ਹੋ ਕੇ ਆਪਾਂ ਅਕਾਲੀ ਦਲ ਲਿਆਈਏ। ਨਵੇਂ ਹੁਣ ਤਜਰਬੇ ਨਾ ਕਰਨ ਲੱਗ ਪਿਓ, ਮੇਰੀ ਆਹ ਮਿੰਨਤ ਆ ਤੁਹਾਡੇ। ਹਾਂ ਠੀਕ ਹੈ ਨਾ, ਨਵੇਂ ਤਜਰਬੇ ਨਾ ਕਰ ਲਿਓ, ਅੱਗੇ ਤਜਰਬਿਆਂ 'ਚ ਹੀ ਆਪਾਂ ਜੱਬੇ ਆ। ਸੋ ਇਸ ਕਰਕੇ ਆ ਭਰਤੀ ਮੁਹਿੰਮ ਸ਼ੁਰੂ ਕਰਨ ਲੱਗੇ ਆ। ਸਾਰੀ ਲੀਡਰਸ਼ਿਪ ਦਾ, ਸਾਰਿਆਂ ਦਾ, ਹਰਪਾਲ ਸਿੰਘ ਬੇਦੀ ਸਾਹਿਬ ਦਾ, ਸਾਡੀ ਭੈਣ ਜੀ ਦਾ, ਜਿਨ੍ਹਾਂ ਨੇ ਹਮੇਸ਼ਾ ਬੜੀ ਹਿੰਮਤ ਰੱਖਦੇ ਆ ਇੱਥੇ ਲੇਡੀਜ਼ ਦੇ ਮਤਲਬ ਕਿ ਇਕੱਠੀਆਂ ਕਰਨ ਤੇ, ਚਾਹੇ ਵੋਟਾਂ ਪਾਉਣ ਤੇ। ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।